ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਹੋ ਗਿਆ ਜੀ ਸ਼ਾਮ ਦਾ ਤੇ ਆਪਾਂ ਸਬਜ਼ੀ ਵੱਲ ਗੇੜਾ ਮਾਰਨ ਗਏ ਸੀ। ਆਪਾਂ ਨੂੰ ਸਬਜ਼ੀ ਯਾਨੀ ਕਿ ਭਿੰਡੀਆਂ ਤਾਂ ਨਹੀਂ ਲੱਭੀਆਂ ਤੇ ਗਵਾਰਾ ਲੱਗਾ ਸੀਗਾ ਤੇ ਗਵਾਰਾ ਤੋੜਨ ਨੂੰ ਮਨ ਨਹੀਂ ਕਰਦਾ ਕਿਉਂਕਿ ਟਾਈਮ ਜ਼ਿਆਦਾ ਲੱਗੂਗਾ ਪਹਿਲਾਂ ਤੋੜਨ ਤੇ, ਫਿਰ ਚੀਰਨ ਤੇ। ਤੇ ਥੋੜ੍ਹੀ ਜਿਹੀ ਕੋਸ਼ਿਸ਼ ਕਰੀ, ਵੇਖਿਆ ਤਾਂ ਚਿੱਬੜ ਆਪਾਂ ਨੂੰ ਜ਼ਰੂਰ ਮਿਲ ਗਏ ਆ। ਤੇ ਆਪਾਂ ਚਿੱਬੜਾਂ ਦੀ ਚਟਨੀ ਕਰਾਂਗੇ ਤੇ ਸਬਜ਼ੀ ਕੁਛ ਹੋਰ ਧਰ ਲਾਂਗੇ ਜੀ। ਤੇ ਅੱਜ ਦਾ ਆਪਾਂ ਬਲੌਗ ਸਟਾਰਟ ਕਰਿਆ ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਆਪਾਂ ਬੂਟੇ ਲਾਏ ਸੀਗੇ। ਬੂਟੇ ਯਾਨੀ ਕਿ ਆਪਾਂ ਮੁੱਲ ਤਾਂ ਨਹੀਂ ਲਏ ਸੀਗੇ ਤੇ ਆਪਣੀ ਇੱਥੇ ਸਬਜ਼ੀ ਦੇ ਵਿੱਚ ਆਪਣੇ ਆਪ ਉੱਗੇ ਸੀਗੇ, ਉਹ ਆਪਾਂ ਲਾਤੇ ਆ। ਯਾਨੀ ਕਿ ਤੂਤ ਆ ਤੇ ਟਾਹਲੀ ਆ ਤੇ ਜਾਮਣ ਆ। ਆਪਾਂ ਉਹ ਤੁਹਾਨੂੰ ਦਿਖਾਉਣੇ, ਨਾਲੇ ਆਪ ਦੇਖਦੇ ਆ ਵੀ ਤੁਰੇ ਆ ਜਾਂ ਨਹੀਂ ਤੁਰੇ। ਸੁਬਾਹ ਕਾਫੀ ਮੀਂਹ ਪੈ ਗਿਆ ਸੀਗਾ ਤੇ ਸ਼ਾਇਦ ਉਹ ਵੀ ਟੋਇਆਂ ਦੇ ਵਿੱਚ ਪਾਣੀ ਜਾਂ ਮਿੱਟੀ ਨਾ ਰੁੜ ਕੇ ਜਾ ਵੜੀ ਹੋਵੇ। ਆਪਾਂ ਚੈੱਕ ਕਰਦੇ ਹਾਂ, ਨਾਲੇ ਤੁਹਾਨੂੰ ਦਿਖਾਉਣੇ ਆ ਤੇ ਸਟਾਰਟ ਕਰਦੇ ਆ ਵੀਡੀਓ ਵੀ ਤੇ ਨਾਲੇ ਤੁਹਾਨੂੰ ਦਿਖਾਉਣੇ। ਉਹਦੇ ਆਪਾਂ ਨੂੰ ਚਾਰ ਚਿੱਬੜ ਮਿਲੇ ਸੀ, ਅੱਜ ਆਪਾਂ ਨੂੰ ਤਿੰਨ ਚਿੱਬੜ ਮਿਲੇ ਆ। ਆਪਾਂ ਚਟਨੀ ਬਣਾਵਾਂਗੇ ਜੀ ਉਹਦੀ। ਤੇ ਨਾਲੇ ਤੁਹਾਨੂੰ ਆਜੋ ਲੈ ਚੱਲੀਏ ਬਾਹਰ ਨੂੰ, ਬਾਹਰ ਦਾ ਵਿਊ ਦਿਖਾਉਣੇ ਆ ਤੇ ਨਾਲੇ ਦਿਖਾਉਣੇ ਆ ਬੂਟੇ ਤੇ ਆਪਾਂ ਹੋਰ ਲਿਆ ਕੇ ਲਾਉਣੇ ਆ ਹਜੇ। ਤੇ ਚਲੋ ਜੀ ਚੱਲੀਏ ਬਾਹਰ ਨੂੰ, ਖੋਲੀਏ ਗੇਟ। ਤੇ ਆਹ ਆਪਾਂ ਨੂੰ ਮਿਲੇ ਆ ਚਿੱਬੜ ਜੀ, ਤਿੰਨ ਲੱਭ ਗਏ ਚਿੱਬੜ। ਤੇ ਹੁਣੇ ਮੈਂ ਬਾਹਰੋਂ ਆਈ ਸੀ, ਮੈਂ ਕਿਹਾ ਚਲ ਇੱਧਰਲੇ ਗੇਟ ਆਪਾਂ ਬਾਹਰ ਨੂੰ ਜਾ ਵੜਦੇ ਹਾਂ, ਬਾਹਰ ਦਿਖਾਉਣੇ ਆ, ਇੱਧਰ ਦੀ ਵੇਖ ਲੈਂਦੇ ਹਾਂ ਆਪਣੇ ਜੋ ਬੂਟੇ ਲਾਏ ਆ। ਤੇ ਆਜੋ ਜੀ ਚੱਲੀਏ ਬਾਹਰ ਨੂੰ, ਆਜੋ ਚੱਲੀਏ ਬਾਹਰ ਨੂੰ ਜੀ। ਤੇ ਨਾਲੇ ਮੈਨੂੰ ਇਹ ਦੱਸਿਓ, ਮੀਂਹ ਪੈਣ ਤੋਂ ਬਾਅਦ ਧੁੱਪ ਕਿਹਨੂੰ ਚੰਗੀ ਲੱਗਦੀ ਆ, ਕਿਹਨੂੰ ਨਹੀਂ ਲੱਗਦੀ? ਮੈਨੂੰ ਤਾਂ ਜਮਾਂ ਨਹੀਂ ਲੱਗਦੀ ਜੀ ਉਹ ਇੰਨੀ ਧੁੱਪ। ਪਰ ਰੱਬ ਦੇ ਏਸੀ ਅੱਗੇ ਸਭ ਕੁਝ ਫੇਲ ਹੈ ਜੀ। ਮੌਸਮ ਦਾ ਬਹੁਤ ਫਰਕ ਪੈ ਗਿਆ। ਕੱਲ੍ਹ ਨੂੰ ਜਾਂ ਸ਼ਾਮ ਤੀਕ ਦੇਖੋ ਜਮਾਂ ਆਥਣ ਤੀਕ ਕੀ ਹੁੰਦਾ। ਹੁਣ ਤੱਕ ਤਾਂ ਵਧੀਆ ਮੌਸਮ ਹੈ। ਤੇ ਆਹ ਦੇਖੋ ਬਾਹਰ ਦਾ ਵਿਊ। ਤੇ ਇੱਧਰ ਆਪਾਂ ਲਾਇਆ ਤੂਤ। ਇਹ ਮੈਂ ਟੋਆ ਵੱਡਾ ਪੱਟ ਬੈਠੀ ਤੇ ਪਰ ਤੂਤ ਛੋਟਾ ਸੀਗਾ। ਚਲੋ ਜੀ ਕੋਈ ਨਹੀਂ, ਹੋ ਹੀ ਜਾਣਾ, ਇਹ ਹਰਾ ਹੈ ਵੈਸੇ। ਤੇ ਆਹ ਹੈਗੀ ਆ ਟਾਹਲੀ ਆਪਣੀ। ਤੇ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਉੱਧਰਲੀ ਸਾਈਡ। ਉਹ ਤਾਂ ਆਪਣੇ ਬੂਟੇ ਪਹਿਲਾਂ ਦੇ ਲਾਏ ਆ, ਉਹ ਤਾਂ ਜੀ ਹੋ ਗਏ ਆ।
ਆਹ ਮੈਂ ਲਾਇਆ ਸੀ, ਆਹ ਕਿਸੇ ਤੋਂ ਲਵਾਇਆ ਸੀਗਾ। ਤੇ ਉਧਰਲੀ ਸਾਈਡ ਹੈਗੀ ਆ ਆਪਣੀ ਟਾਹਲੀ ਲਾਈ ਵੀ। ਤੇ ਇੱਧਰ ਮੀਂਹ ਪੈਣ ਨਾਲ ਆ ਵੀ ਰਾਹ ਤੇ ਦਰਖਤ ਜਿਹੜੇ ਪਹਿਲਾਂ ਦੇ ਲੱਗੇ ਆ, ਕਾਫੀ ਵਧੀਆ ਹੋਏ ਵੇ ਆ ਇਹ। ਤੇ ਪਹਿਲਾਂ ਤਾਂ ਨਿੰਮਾਂ ਨਹੀਂ ਫੁੱਟੀਆਂ ਸੀਗੀਆਂ ਜੀ, ਸਿਆਲੋ ਸਿਆਲ, ਸਿਆਲ ਦੀ ਧੁੰਦ ਪੈਣ ਕਰਕੇ ਤੇ ਇਹ ਫੁੱਟੀਆਂ ਨਹੀਂ ਸੀ, ਕਿਤੇ ਵੀ ਨਿੰਮ ਨਹੀਂ ਫੁੱਟੀ ਸੀ। ਮੈਂ ਕਈ ਵਾਰ ਰਸਤੇ 'ਚ ਵੀ ਵੇਖਿਆ, ਪਰ ਇਹ ਵਧੀਆ ਹੋ ਗਈਆਂ ਸੀਗੀਆਂ, ਹੁਣ ਵਧੀਆ ਹੋ ਗਈਆਂ, ਮੀਂਹ ਨਾਲ ਹੋ ਗਏ, ਦਰਖਤ ਫੁੱਟ ਖੜ੍ਹੇ ਆ। ਤੇ ਇਹ ਦੇਖੋ ਵੱਡਾ ਹੋ ਕੇ ਕਿਸ ਤਰ੍ਹਾਂ ਦਾ ਬਣਦਾ ਬੂਟਾ। ਤੇ ਆਹ ਵੀ ਵਧੀਆ ਚੱਲਿਆ। ਤੇ ਹੁਣ ਆਪਾਂ ਦਿਖਾ ਦਈਏ ਤੁਹਾਨੂੰ ਜਾਮਨ। ਉਹ ਆਪਣੀ ਤਰਵੈਣੀ ਆ ਜੀ, ਬੋਹੜ ਆ ਇਹ। ਕਾਫੀ ਵਾਰ ਵੈਸੇ ਛਾਂਗਤਾ, ਕਿਉਂਕਿ ਇਹਦੇ ਆਸੇ-ਪਾਸੇ ਤਾਰਾਂ ਵਾ ਤੇ ਤਾਰਾਂ ਕਰਕੇ ਇਹ ਫਿਰ ਬਿਜਲੀ ਕੱਟ ਹੋ ਜਾਂਦੀ ਹੈ ਜਦੋਂ ਧੁੰਦਾਂ ਪੈਂਦੀਆਂ। ਇਹਦੇ ਤਰਵੈਣੀ ਆ। ਆਹ ਜਿਹੜੀ ਡੇਕ ਹੈ ਜੀ, ਇਹ ਵੀ ਆਪਣੇ ਆਪ ਹੋਈ ਸੀਗੀ। ਤੇ ਆਹ ਜਾਮਣ ਆ ਜਿਹੜੀ, ਇਹ ਆਪਾਂ ਗਿੜਕਾਂ ਸਿੱਟੀਆਂ ਸੀਗੀਆਂ ਹਨਾ, ਉਹ ਤੋਂ ਇਹ ਵੀ ਆਪਣੇ ਆਪ ਪੈਦਾ ਹੋਈ ਆ, ਉੱਗੀ ਆ ਇਹ। ਤੇ ਉਸ ਤੋਂ ਬਾਅਦ ਜੀ ਉੱਥੇ ਤੂਤ ਆ, ਉਹ ਵੀ ਆਪਣੇ ਆਪ ਪੈਦਾ ਹੋਇਆ, ਕਾਫੀ ਵੱਡਾ ਹੋ ਗਿਆ ਸੀ। ਇਹਦੇ ਨਾਲ ਅਨਾਰ ਸੀਗਾ, ਇਹ ਦੋਵੇਂ ਕੁਛ ਪੱਟ ਤੇ ਸੀ ਤੇ ਪਰ ਫੇਰ ਹੁਣ ਆਹ ਮੀਂਹ ਪੈਣ ਨਾਲ ਪੱਠਿਆਂ ਦੇ ਵਿੱਚ ਹੀ ਵੱਡਾ ਹੋ ਗਿਆ ਇਹ ਆਪਦੇ ਆਪ ਹੀ ਤੂਤ। ਇੱਥੇ ਇਹ ਛਾਂਗ ਛੂੰਗ ਕੇ ਸਹੀ ਕਰਾਂਗੇ, ਹੋਰ ਹੀ ਹੋਇਆ ਪਿਆ ਵਾ। ਤੇ ਜਿਹੜਾ ਆਹ ਬੂਟਾ ਜੀ, ਇਹ ਵੀ ਆਪਾਂ ਕਿੰਨੂਆਂ ਦੇ ਬੀਜ ਸਿੱਟੇ ਸੀਗੇ ਤੇ ਉਹਨਾਂ ਤੋਂ ਉੱਗਿਆ ਇਹ। ਤੇ ਸ਼ਾਇਦ ਐਤਕੀਂ ਇਹਨੇ ਫਲ ਚੱਕੂਗਾ, ਕਿਉਂਕਿ ਕਾਫੀ ਇਹ 'ਤੇ ਗਰੋਥ ਆਈ ਹੈ। ਇਹ ਸਾਰੇ ਬੂਟੇ ਆਪਾਂ ਆਪ ਹੀ ਤਿਆਰ ਕਰਕੇ ਬੀ ਤੋਂ, ਬੀ ਲਾ ਕੇ ਤਿਆਰ ਕੀਤੇ ਆ ਜੀ। ਤੇ ਬਹੁਤ ਸੋਹਣੀ ਸਮੈਲ ਆਉਂਦੀ ਹੈ ਟੱਚ ਕੀਤੇ ਤੇ ਉਹਨੂੰ। ਦੇਖੋ ਜੀ ਕੀਵੀ ਫਲ ਲੱਗਦਾ। ਉਧਰ ਆਪਣਾ ਹੈਗੇ ਆ ਚੀਕੂ ਤੇ ਮਸੰਮੀਆਂ ਦਾ ਬੂਟਾ। ਤੇ ਉਹ ਡੇਕਾਂ ਲਾਈਆਂ ਸੀਗੀਆਂ, ਕਾਫੀ ਹੋ ਗਈਆਂ। ਪੱਠਿਆਂ ਦਾ ਹਾਲ ਵੇਖੋ ਜੀ, ਬਹੁਤ ਬੁਰਾ, ਬਹੁਤ ਔਖੇ ਪੱਠੇ ਵੱਢਣੇ ਆ। ਮੀਂਹ ਤਾਂ ਜ਼ਰੂਰ ਪੈ ਗਿਆ, ਪਰ ਪੱਠਿਆਂ ਦਾ ਹਾਲ ਨਹੀਂ ਰਿਹਾ ਕੋਈ, ਡਿੱਗ ਪਏ। ਚਲੋ ਜੀ, ਇੰਨਾ ਕੁਛ ਬੂਟੇ ਪੇੜ ਪੌਦੇ ਦਿਖਾਤੇ ਤੁਹਾਨੂੰ ਤੇ ਹੁਣ ਇੱਥੇ ਐਂਡ ਕਰਦੇ ਹਾਂ ਵੀਡੀਓ ਦਾ ਤੇ ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਤੇ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਜੀ। ਧੰਨਵਾਦ ਜੀ ਸਾਰਿਆਂ ਦਾ। ਜੋ ਮੇਰੀ ਵੀਡੀਓ ਵੇਖਦੇ ਆ, ਕਮੈਂਟ ਨਹੀਂ ਕਰਦੇ ਭਾਈ, ਉਹਨਾਂ ਦਾ ਵੀ ਧੰਨਵਾਦ ਆ, ਕਮੈਂਟ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਓਕੇ ਜੀ, ਬਾਏ।